Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਔਰ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹੋ। ਤਾਂ ਅੱਜ ਇੱਕ ਫੇਰ ਛੋਟੀ ਜੀ ਨਵੀਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਅੱਜ ਆਪਾਂ ਗੱਲ ਕਰਾਂਗੇ ਹਿੰਗ ਦੀ, ਜਿਹਨੂੰ ਪੰਜਾਬੀ 'ਚ ਹਿੰਗ ਕਹਿੰਦੇ ਔਰ ਹਿੰਦੀ 'ਚ ਹਿੰਗ ਵੀ ਕਹਿੰਦੇ ਆ। ਔਰ ਸਰਦੀਆਂ ਦੇ ਵਿੱਚ ਜਿਹੜੀ ਹਿੰਗ ਹੈਗੀ ਆ, ਉਹ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਉਹਦੇ ਬੈਨੀਫਿਟਸ ਹੈਗੇ ਆਪਾਂ ਨੂੰ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਆ, ਜਿੱਥੇ ਕਿ ਸਾਰੇ ਘਰੇਲੂ ਚੀਜ਼ਾਂ ਸਾਨੂੰ ਅਸੀਂ ਬਹੁਤ ਮਤਲਬ ਕਿ ਆਪਦੇ ਆਪ ਨੂੰ ਕਿਸਮਤ ਵਾਲੇ, ਭਾਗਾਂ ਵਾਲੇ ਕਹਿੰਦੇ ਆ ਕਿ ਅਸੀਂ ਪੰਜਾਬ 'ਚ ਰਹਿੰਦੇ ਆ। ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਅਸੀਂ ਪੰਜਾਬੀ ਆ, ਕਿਉਂਕਿ ਸਾਡੇ ਮੁਲਕ ਦੇ ਵਿੱਚ ਸਭ ਦੇਸੀ ਚੀਜ਼ਾਂ ਬਹੁਤ ਜ਼ਿਆਦਾ ਵਰਤੀਆਂ ਜਾਂਦੀਆਂ। ਵੈਸੇ ਤਾਂ ਇਕੱਲੇ ਪੰਜਾਬ 'ਚ ਹੀ ਨਹੀਂ, ਹਿੰਦੁਸਤਾਨ 'ਚ ਵੀ ਸਾਰੀਆਂ ਦੇਸੀ ਚੀਜ਼ਾਂ ਬਹੁਤ ਜ਼ਿਆਦਾ ਵਰਤੀਆਂ ਜਾਂਦੀਆਂ ਹੈਗੀਆਂ, ਕਿ ਸਾਡਾ ਇੱਕ ਹਿੰਦੁਸਤਾਨ ਮੁਲਕ ਵੀ ਬਹੁਤ ਜ਼ਿਆਦਾ ਵਧੀਆ ਹੈਗਾ ਔਰ ਪੰਜਾਬੀ ਅਸੀਂ ਤਾਂ ਉਸ ਤੋਂ ਵੀ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ। ਤਾਂ ਜਿਹੜੇ ਮੇਰੇ ਚੈਨਲ ਤੇ ਵੀਵਰਸ ਨਵੇਂ ਆਏ ਆ, ਤਾਂ ਜਿਨ੍ਹਾਂ ਅੱਜ ਆਪਾਂ ਗੱਲ ਕਰਾਂਗੇ ਹਿੰਗ ਬਾਰੇ ਕਿ ਹਿੰਗ ਇੱਕ ਇਹੋ ਜਿਹੀ ਜੜੀ ਬੂਟੀ ਆ, ਇਹੋ ਜਿਹਾ ਇੱਕ ਮਸਾਲਾ ਹੈ ਜਿਹੜੇ ਕਿ ਅਸੀਂ ਆਮ ਸਬਜ਼ੀਆਂ ਦੇ ਵਿੱਚ ਇਹਨੂੰ ਯੂਜ਼ ਕਰਦੇ ਹਾਂ ਔਰ ਇਹ ਇਕੱਲਾ ਟੇਸਟ ਹੀ ਨਹੀਂ ਹੈਗਾ ਇਹਦਾ ਇਹਦਾ ਮਤਲਬ ਕਿ ਸਾਨੂੰ ਉਹਦੇ ਹੋਰ ਵੀ ਜ਼ਿਆਦਾ ਇਹਦੇ ਬੈਨੀਫਿਟਸ ਹੈਗੇ ਆ, ਘਰੇਲੂ ਇਲਾਜ ਵੀ ਅਸੀਂ ਜਿਹੜੇ ਹੈਗੇ ਆ ਇਨਸਟੈਂਟ ਕਰ ਸਕਦੇ ਹਾਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ ਅਗਰ ਕਿਸੇ ਨੂੰ ਕੋਈ ਕਬਜ਼ ਆ, ਐਸਿਡਿਟੀ ਬਹੁਤ ਪੁਰਾਣੀ ਹੈਗੀ ਆ, ਤਾਂ ਕੋਈ ਵੀ ਚੀਜ਼ ਖਾਂਦਾ ਉਹ ਬੰਦਾ ਤਾਂ ਉਹਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਤਾਂ ਕੀ ਕਰਨਾ ਹੈਗਾ ਉਹਨੇ ਇਸ ਪਰੇਸ਼ਾਨੀ ਤੋਂ ਬਚਣ ਵਾਸਤੇ? ਇੱਕ ਕੋਸਾ ਪਾਣੀ ਦਾ ਗਲਾਸ ਲੈਣਾ, ਉਹਦੇ ਵਿੱਚ ਇੰਨੀ ਇੱਕ ਚੁਟਕੀ ਹਿੰਗ ਪਾਉਣੀ ਆ, ਤਾਂ ਉਹਨੂੰ ਕਰਕੇ ਜਦੋਂ ਤੁਸੀਂ ਖਾਣਾ ਖਾਣਾ, ਕਈਆਂ ਨੂੰ ਖਾਣੇ ਤੋਂ ਬਾਅਦ ਪ੍ਰੋਬਲਮ ਹੁੰਦੀ ਆ, ਅੱਧਾ ਘੰਟਾ ਪਹਿਲਾਂ ਤੁਸੀਂ ਉਹ ਪਾਣੀ ਪੀ ਲੈਣਾ ਕੋਸੇ ਪਾਣੀ ਦੇ ਵਿੱਚ ਹਿੰਗ ਪਾ ਕੇ, ਤਾਂ ਤੁਸੀਂ ਦੇਖੋਗੇ ਕਿ ਤੁਹਾਨੂੰ ਖਾਣਾ ਖਾਧੇ ਦਾ ਪਤਾ ਹੀ ਨਹੀਂ ਲੱਗਣਾ। ਤੇ ਜੇ ਤੁਸੀਂ ਮਤਲਬ ਕਿ ਕਈ ਵਾਰਾਂ ਫਿਰ ਵੀ ਨਹੀਂ ਹਟਦਾ, ਤਾਂ ਹਿੰਗ ਨੂੰ ਪਾਣੀ ਦੇ ਵਿੱਚ ਡਿਲਿਊਟ ਕਰਨਾ, ਕੋਸੇ ਪਾਣੀ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਉਹਦਾ ਪੇਸਟ ਬਣਾਉਣਾ ਤੇ ਧੁੰਨੀ ਦੇ ਆਲੇ ਦੁਆਲੇ ਉਹਨੂੰ ਉਂਗਲ ਨਾਲ ਲਾਉਣਾ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਕਿਉਂਕਿ ਅੱਗੇ ਜਦੋਂ ਬੱਚਾ ਪੈਦਾ ਹੁੰਦਾ ਸੀ ਨਵਾਂ, ਤਾਂ ਕਈ ਵਾਰ ਉਹਦੇ ਨਾ ਪੇਟ 'ਚ ਗੈਸ ਬਣ ਜਾਂਦੀ ਸੀਗੀ, ਤਾਂ ਦਾਈਆਂ ਕੀ ਕਰਦੀਆਂ ਸੀ, ਹਿੰਗ ਲੈ ਕੇ ਆਓ ਬਈ, ਤਾਂ ਹਿੰਗ ਨੂੰ ਪਾਣੀ ਦੇ ਵਿੱਚ ਭਿਉਂ ਕੇ, ਜੇ ਗਰਮੀ ਹੁੰਦੀ ਸੀ ਤਾਂ ਠੰਡੇ ਪਾਣੀ 'ਚ ਭਿਉਂ ਕੇ ਉਹ ਉਹਦਾ ਲੇਪ ਬਣਾ ਕੇ ਧੁੰਨੀ ਦੇ ਆਲੇ ਦੁਆਲੇ ਲਾ ਦਿੰਦੇ ਸੀਗੇ। ਜੇ ਬੱਚਾ ਸਰਦੀਆਂ 'ਚ ਪੈਦਾ ਹੋਇਆ ਸੀ ਤਾਂ ਉਹ ਗਰਮ ਪਾਣੀ ਦੇ ਵਿੱਚ ਉਹਦਾ ਥੋੜ੍ਹਾ ਜਿਹਾ ਪਾਣੀ ਪਾਉਣਾ ਉਹਨਾਂ ਨੇ ਦੋ ਕੁ ਬੂੰਦਾਂ ਦੇ ਵਿੱਚ ਇੰਨੀ ਕੁ ਹਿੰਗ ਪਾ ਲੈਣੀ ਤੇ ਲੇਪ ਲਾ ਦੇਣਾ, ਤੇ ਬੱਚੇ ਨੂੰ ਮਤਲਬ ਕਿ ਉਹਦੀ ਜਿਹੜੀ ਗੈਸ ਸਾਰੀ ਬਾਹਰ ਨਿਕਲ ਜਾਂਦੀ ਸੀ ਔਰ ਬੱਚੇ ਦਾ ਪੇਟ ਵੀ ਬਹੁਤ ਜਲਦੀ ਸਾਫ਼ ਹੋ ਜਾਂਦਾ ਸੀਗਾ। ਹਿੰਗ ਇੰਨੀ ਚਮਤਕਾਰੀ ਆ, ਮਸਾਲਾ ਸਾਡੇ ਵਾਸਤੇ ਬਹੁਤ ਵਧੀਆ। ਤੇ ਜੇ ਉਹਨੂੰ ਮਤਲਬ ਕਿ ਤੁਸੀਂ ਕਈ ਵਾਰ ਹੁੰਦਾ ਕਿ ਸਿਰ ਦਰਦ ਹੋਣ ਲੱਗ ਗਿਆ, ਬਹੁਤ ਜ਼ਬਰਦਸਤ। ਤੇ ਸਾਡੇ ਕੋਲ ਕੋਈ ਗੋਲੀ ਵੀ ਹੈ ਨਹੀਂ ਘਰੇ। ਹੁਣ ਹਿੰਗ ਜਿਹੜੀ ਹੈਗੀ ਉਹ ਸਾਡੇ ਮਸਾਲਿਆਂ ਦੇ ਵਿੱਚ ਆਮ ਉਹਦਾ ਇੱਕ ਰੋਲ ਹੈਗਾ, ਹੈ ਨਾ। ਤਾਂ ਹਿੰਗ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੀ ਹੈ। ਚਲੋ ਸਮ ਟਾਈਮ ਨਹੀਂ ਵੀ ਹੁੰਦੀ ਤਾਂ ਆਪਾਂ ਮਾਰਕੀਟ 'ਚੋਂ ਲੈ ਕੇ ਆ ਸਕਦੇ ਹਾਂ। ਤਾਂ ਜਿਹਦਾ ਸਿਰ ਜ਼ਿਆਦਾ ਦਰਦ ਹੁੰਦਾ, ਬਾਰ-ਬਾਰ ਉਹਨੂੰ ਗੋਲੀ ਖਾਣੀ ਪੈਂਦੀ ਆ, ਮਾੜੀ ਜਿਹੀ ਕੋਈ ਗੱਲ ਹੋ ਗਈ ਤਾਂ ਉਹਦਾ ਸਿਰ ਦਰਦ ਕਰਨ ਲੱਗ ਗਿਆ, ਤਾਂ ਉਹਨੇ ਕੀ ਕਰਨਾ ਹੈਗਾ, ਇੱਕ ਗਲਾਸ ਬੋਇਲ ਕਰਨਾ ਪਾਣੀ ਦਾ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਉਬਲ ਗਿਆ, ਤਾਂ ਉਹਦੇ ਵਿੱਚ ਉਹਨਾਂ ਨੇ ਹਿੰਗ ਪਾਉਣੀ ਆ। ਹਿੰਗ ਦਾ ਜੇ ਪਾਊਡਰ ਆ ਤਾਂ ਚੌਥਾ ਹਿੱਸਾ, ਜੇ ਹਿੰਗ ਡਲੀਆਂ ਵਾਲੀ ਆ ਤਾਂ ਇਸ ਤਰ੍ਹਾਂ ਕਰਕੇ ਤੁਸੀਂ ਜੋ ਚੁਟਕੀ ਕੁ ਹਿੰਗ ਉਹਦੇ ਵਿੱਚ ਪਾ ਲਓ। ਤਾਂ ਉਹ ਤੁਸੀਂ ਘੋਲ ਕੇ ਦੋ ਵਾਰੀ ਦਿਨ 'ਚ ਪੀਣੀ ਆ, ਗਲਾਸ ਗਲਾਸ ਪਾਣੀ ਦਾ ਹਿੰਗ ਪਾ ਕੇ। ਤੁਸੀਂ ਦੇਖੋਗੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਡਾ ਜਿਹੜਾ ਸਿਰ ਦਰਦ ਹੈਗਾ ਕਦੋਂ ਹਟ ਗਿਆ। ਤੇ ਜੇ ਇੰਨਾ ਮਤਲਬ ਕਿ ਕਾਮਯਾਬ ਫਾਰਮੂਲਾ ਹੈਗਾ ਤਾਂ ਹਿੰਗ ਨੂੰ ਅਸੀਂ ਅਜਮਾ ਲੈਣਾ ਚਾਹੀਦਾ। ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਮੈਡੀਸਨ ਦੇ ਉੱਪਰ ਡਿਪੈਂਡੈਂਟ ਨਾ ਹੋ, ਪਹਿਲਾਂ ਓਟ ਪੋਟ ਕਰਨੇ ਚਾਹੀਦੇ ਆ ਆਪਣੇ ਕੋਲੇ ਘਰ ਦੇ ਵਿੱਚ, ਕਿਉਂਕਿ ਉਹ ਹਿੰਗ ਗੈਸ ਨੂੰ ਦੂਰ ਕਰਦੀ ਹੈ, ਕਬਜ਼ ਨੂੰ ਦੂਰ ਕਰਦੀ ਹੈ, ਹੈ ਨਾ, ਅਤੇ ਪੇਟ ਦੀ ਸਵੈਲਿੰਗ ਲਾਹੁੰਦੀ ਆ। ਤਾਂ ਇਹਨਾਂ ਕਾਰਨਾਂ ਕਰਕੇ ਸਾਡਾ ਸਿਰ ਦਰਦ ਹੁੰਦਾ ਜਾਂ ਕਈ ਵਾਰ ਸਟਰੈਸ ਹੁੰਦੀ ਆ। ਤੇ ਜਦੋਂ ਅਸੀਂ ਹਿੰਗ ਵਾਲਾ ਪਾਣੀ ਪੀ ਲਾਂਗੇ, ਕਬਜ਼, ਗੈਸ ਸਭ ਕੁਝ ਠੀਕ ਹੋ ਜਾਣੀ ਅਤੇ ਸਿਰ ਦਰਦ ਆ ਜਿਹੜਾ ਉਹ ਸਹੀ ਹੋ ਜਾਣਾ। ਹੁਣ ਕਈਆਂ ਨੂੰ ਸ਼ੂਗਰ ਹੈ ਬਹੁਤ ਜ਼ਿਆਦਾ, ਤਾਂ ਹਿੰਗ ਵਾਲਾ ਇੱਦਾਂ ਹੀ ਪਾਣੀ ਪੀਂਦੇ ਆ ਉਹ, ਜਾਂ ਹਿੰਗ ਚੁਟਕੀ ਕੁ ਆਪਣੀ ਖਾਣੇ ਦੇ ਵਿੱਚ, ਸਬਜ਼ੀ ਦੇ ਵਿੱਚ ਉਹ ਪਾਉਂਦੇ ਆ, ਕਿਸੇ ਨਾ ਕਿਸੇ ਬਹਾਨੇ ਉਸ ਉਹਨੂੰ ਹਿੰਗ ਨੂੰ ਖਾਂਦੇ ਆ, ਚਾਹੇ ਪਾਣੀ 'ਚ ਪਾ ਕੇ ਜਾਂ ਸਬਜ਼ੀ 'ਚ ਪਾ ਕੇ ਜਾਂ ਉਹਨੂੰ ਕਿਸ ਤਰ੍ਹਾਂ ਤੜਕਾ ਲਾ ਕੇ, ਤਾਂ ਉਹ ਜਿਹੜੀ ਸ਼ੂਗਰ ਹੈਗੀ ਆ ਉਹ ਬੈਲੈਂਸ ਰਹਿੰਦਾ ਹੈਗਾ ਉਹਦਾ ਸ਼ੂਗਰ ਦਾ। ਪਰ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ, ਦਵਾਈ ਨਾ ਛੱਡਣ, ਮੇਰੀ ਇਹ ਕੋਈ ਰਾਏ ਨਹੀਂ। ਹਾਂ, ਮਾੜੀ ਮੋਟੀ ਕਦੇ ਸਮ ਟਾਈਮ ਹੋ ਗਈ ਤਾਂ ਤੁਸੀਂ ਇਹ ਨਾਲ ਕਰਦੇ ਰਹੋ, ਆਪਦੀ ਜਿਹੜੀ ਮੈਡੀਸਨ ਉਹਨੂੰ ਵੀ ਜਾਰੀ ਰੱਖੋ ਔਰ ਨਾਲ ਦੀ ਨਾਲ ਤੁਸੀਂ ਹਿੰਗ ਲੈਂਦੇ ਰਹੋ, ਤਾਂ ਕਿ ਜਿਹੜਾ ਤੁਹਾਡਾ ਅੰਦਰੋਂ ਜਿਹੜਾ ਸਿਸਟਮ ਹੈਗਾ ਸ਼ੂਗਰ ਵਾਲਾ, ਵੀ ਸ਼ੂਗਰ ਸਾਡੀ ਕਿਉਂ ਜ਼ਿਆਦਾ ਵੱਧਦੀ ਆ, ਤਾਂ ਉਹ ਸਿਸਟਮ ਜਿਹੜਾ ਇਹਨੇ ਹਿੰਗ ਨੇ ਸਹੀ ਕਰ ਦੇਣਾ ਹੈਗਾ। ਤਾਂ ਹੁਣ ਜਿਵੇਂ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤਾਂ ਤੁਸੀਂ ਦੇਖੋਗੇ ਕਿ ਘਰ ਘਰ ਗਲੇ, ਜ਼ੁਕਾਮ, ਖੰਘ ਆਮ ਪੇਸ਼ੈਂਟ ਮਿਲਦੇ ਆ, ਹੈ ਨਾ। ਤਾਂ ਉਹਦੇ ਵਾਸਤੇ ਕੀ ਹੈਗੀ ਆ, ਹਿੰਗ ਨੂੰ ਦਾ ਤੜਕਾ ਲਾ ਕੇ ਦਾਲ ਖਾਓ, ਧੋਵੀਂ ਮੂੰਗੀ ਦੀ ਦਾਲ ਬਣਾਓ, ਹਿੰਗ ਦਾ ਤੜਕਾ ਲਾਓ, ਖਾਓ। ਹਿੰਗ ਨੂੰ ਤਵੇ ਦੇ ਉੱਪਰ ਭੁੰਨ ਕੇ ਉਹਨੂੰ ਸਮੈਲ ਕਰੋ, ਸੁੰਘੋ ਉਹਨੂੰ, ਤਾਂ ਉਹ ਜ਼ੁਕਾਮ ਵੀ ਠੀਕ ਹੋ ਜਾਊਗਾ, ਦਾਲ ਜਿਹੜੀ ਖਾਧੀ ਹੈ ਤੜਕਾ ਲਾ ਕੇ ਥੋੜ੍ਹੀ ਖਾਂਸੀ ਵੀ ਠੀਕ ਹੋ ਜੂਗੀ ਔਰ ਗਲਾ ਵੀ ਠੀਕ ਹੋ ਜਾਊਗਾ। ਕੋਸੇ ਪਾਣੀ ਦੇ ਵਿੱਚ ਪਾ ਕੇ ਸਿਪ ਸਿਪ ਕਰਕੇ ਚਾਹ ਵਾਂਗੂ ਪੀਓ ਤਾਂ ਗਲਾ ਜਿਹੜਾ ਤੁਹਾਡਾ ਠੀਕ ਹੋ ਜਾਊਗਾ, ਕਿਉਂਕਿ ਇਹਦਾ ਬਹੁਤ ਜ਼ਿਆਦਾ ਇਫੈਕਟ ਆ ਸਰਦੀ, ਖਾਂਸੀ, ਜ਼ੁਕਾਮ ਵਾਸਤੇ, ਬਹੁਤ ਜਲਦੀ ਫਾਇਦਾ ਇਹਦਾ ਹੁੰਦਾ ਹੈਗਾ। ਅਗਰ ਕਿਸੇ ਦਾ ਬੀ ਪੀ ਹਾਈ ਆ।
ਕਹਿ ਤਾਂ ਦਿੰਦੇ ਆ ਕਿ ਜਿਹੜੀ ਹਿੰਗ ਆ ਗਰਮ ਬਹੁਤ ਆ। ਕਈ ਚੀਜ਼ਾਂ ਤਾਂ ਅਸੀਂ ਇੱਦਾਂ ਸੁਣ ਕੇ ਹੀ ਛੱਡ ਦਿੰਦੇ ਹਾਂ ਵੀ ਇਹ ਗਰਮ ਆ, ਸਾਨੂੰ ਕੋਈ ਨੁਕਸਾਨ ਨਾ ਹੋ ਜੇ ਇਹਨਾਂ ਦਾ, ਹੈ ਨਾ। ਤਾਂ ਹੁੰਦਾ ਕੀ ਆ ਕਿ ਕਈ ਵਾਰ ਅਣਜਾਣੇ 'ਚ ਅਸੀਂ ਇਹ ਚੀਜ਼ਾਂ ਨੂੰ ਅਪਲਾਈ ਨਹੀਂ ਕਰਦੇ ਹੈਗੇ। ਤਾਂ ਬਲੱਡ ਪ੍ਰੈਸ਼ਰ ਚਾਹੇ ਤੁਹਾਡਾ ਲੋ ਆ ਚਾਹੇ ਹਾਈ ਆ, ਇਹ ਉਹਨੂੰ ਬੈਲੈਂਸ ਕਰਦੀ ਆ ਹਿੰਗ ਆ ਜਿਹੜੀ, ਕਿਉਂਕਿ ਜੇ ਆਪਾਂ ਖਾਣੇ 'ਚ ਵਰਤਦੇ ਹਾਂ, ਪਾਣੀ ਪੀਂਦੇ ਹਾਂ, ਤਾਂ ਇਹ ਉਹਨੂੰ ਬੈਲੈਂਸ ਰੱਖਦੀ ਹੈਗੀ ਆ। ਹਿੰਗ ਜਿਹੜੀ ਹੈਗੀ ਆ ਇਹ ਇੰਨੀ ਕੁ ਵਧੀਆ ਹੈਗੀ ਆ ਇਹ, ਅਤੇ ਇਹਨੂੰ ਇਸਤੇਮਾਲ ਕਰੋ, ਜਿਸ ਵੀ ਤਰੀਕੇ ਨਾਲ ਤੁਸੀਂ ਇਹਨੂੰ ਇਸਤੇਮਾਲ ਕਰ ਸਕਦੇ ਇਹਨੂੰ ਕਰੋ। ਹੁਣ ਆਮ ਤੌਰ 'ਤੇ ਤੁਸੀਂ ਦੇਖਿਆ ਕਿ ਕਈ ਵਾਰਾਂ ਸਾਡੇ ਨਾੜਾਂ ਦੇ ਵਿੱਚ ਬਲੱਡ ਜੰਮਦਾ, ਬਲੱਡ ਗਾੜ੍ਹਾ ਹੋ ਜਾਂਦਾ। ਤਾਂ ਤੁਸੀਂ ਦੇਖਿਆ ਕਿ ਡਿਊਰਿੰਗ ਪੀਰੀਅਡਸ ਕਈ ਵਾਰਾਂ ਕਲੌਟਸ ਆਉਂਦੇ ਆ, ਜਿਹਨੂੰ ਕਹਿੰਦੇ ਕਿ ਬਲੱਡ ਜੰਮਣ ਲੱਗ ਗਿਆ। ਕਈਆਂ ਦੇ ਥੱਕੇ ਵੀ ਜੰਮ ਜਾਂਦੇ ਆ ਬਲੱਡ ਦੇ, ਬਲੱਡ ਗਾੜ੍ਹਾ ਹੋ ਕੇ ਕਲੌਟਸ ਬਣ ਜਾਂਦੇ ਆ। ਤਾਂ ਹਿੰਗ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਜਿਹੜਾ ਸਾਡਾ ਬੀ ਪੀ ਵੱਧਦਾ ਜਾਂ ਸਿਰ ਦਰਦ ਹੁੰਦਾ ਜਾਂ ਗੈਸ ਬਣਦੀ, ਇਹ ਸਾਰਾ ਕੁਛ ਬਲੱਡ ਦੀ ਵਜ੍ਹਾ ਨਾਲ ਹੀ ਹੈ, ਕਿਉਂਕਿ ਜਿਹੜਾ ਬਲੱਡ ਸਰਕੂਲੇਟ ਆ ਉਹ ਸਹੀ ਨਹੀਂ ਹੁੰਦਾ। ਸਹੀ ਕਿਉਂ ਨਹੀਂ ਹੁੰਦਾ? ਕਿ ਜਿਹੜਾ ਸਾਡਾ ਅੱਜ ਕੱਲ੍ਹ ਖਾਣ ਪੀਣ ਹੈਗਾ ਉਹ ਕੋਈ ਇੰਨਾ ਬਹੁਤਾ ਵਧੀਆ ਨਹੀਂ ਹੈਗਾ, ਕਿਉਂਕਿ ਅਸੀਂ ਉਹੀ ਖਾਣਾ ਜੋ ਮਾਰਕੀਟ ਦੇ ਵਿੱਚ ਅਵੇਲੇਬਲ ਆ। ਅਸੀਂ ਜੇ ਇੱਕ ਦੋ ਚੀਜ਼ਾਂ ਜਾਂ ਚਾਰ ਚੀਜ਼ਾਂ ਆਪਣੇ ਘਰੇ ਔਰਗੈਨਿਕ ਪੈਦਾ ਕਰ ਵੀ ਲਵਾਂਗੇ, ਪਰ ਮਾਰਕੀਟ ਦੇ ਵਿੱਚ ਤਾਂ ਫਿਰ ਵੀ ਅਸੀਂ ਉਤਰਨਾ ਹੀ ਆ। ਤਾਂ ਦੇਸੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਨੂੰ ਬਚਾਉਂਦੀਆਂ ਇਹਨਾਂ ਚੀਜ਼ਾਂ ਤੋਂ। ਸਾਡਾ ਜੇ ਬਲੱਡ ਸਰਕੂਲੇਸ਼ਨ ਸਹੀ ਆ, ਬਲੱਡ ਸਾਡਾ ਪਤਲਾ ਹੁੰਦਾ ਪਿਆ, ਸਾਨੂੰ ਕੋਈ ਬਲੱਡ ਨੂੰ ਪਤਲਾ ਕਰਨ ਵਾਲੀ ਦਵਾਈ ਦੀ ਜ਼ਰੂਰਤ ਨਹੀਂ ਹੈਗੀ ਅਗਰ ਅਸੀਂ ਹਿੰਗ ਇਸਤੇਮਾਲ ਕਰਦੇ ਹਾਂ। ਉਹਨੂੰ ਤੁਸੀਂ ਕਿਸੇ ਵੀ ਰੂਪ ਦੇ ਵਿੱਚ ਹਿੰਗ ਨੂੰ ਲੈ ਸਕਦੇ ਆ ਅਤੇ ਬਲੱਡ ਆ ਜਿਹੜਾ ਉਹ ਗਾੜ੍ਹਾ ਨਹੀਂ ਹੋਊਗਾ। ਜੇ ਸਾਡਾ ਬਲੱਡ ਸਹੀ ਆ, ਨਾ ਸਾਨੂੰ ਹਾਰਟ ਅਟੈਕ ਹੋਊਗਾ, ਨਾ ਗੈਸ ਬਣੂਗੀ, ਨਾ ਤੇਜ਼ਾਬ ਬਣੂਗਾ, ਨਾ ਕੌਂਸਟੀਪੇਸ਼ਨ ਹੋਊਗੀ, ਨਾ ਸਿਰ ਦਰਦ ਹੋਊਗਾ, ਨਾ ਬਲੱਡ ਸ਼ੂਗਰ ਹੋਊਗਾ, ਨਾ ਬੀ ਪੀ ਹੋਊਗਾ। ਇਹ ਸਾਰੀਆਂ ਬਿਮਾਰੀਆਂ, ਨਾ ਫੈਟੀ ਲਿਵਰ ਹੋਊਗਾ। ਇਹ ਸਾਰੀਆਂ ਬਿਮਾਰੀਆਂ ਦਾ ਕਾਰਨ ਹੈਗਾ ਸਾਡਾ ਬਲੱਡ ਦਾ ਥਿੱਕ ਹੋਣਾ, ਬਲੱਡ ਦਾ ਗਾੜ੍ਹਾ ਹੋਣਾ। ਇਹ ਬਲੱਡ ਗਾੜ੍ਹਾ ਤਾਂ ਤੁਹਾਨੂੰ ਆਮ ਹੀ ਅੱਜ ਕੱਲ੍ਹ ਕੋਲੈਸਟਰੋਲ ਲੈਵਲ ਆ ਜੀ ਤੁਹਾਡਾ ਹਾਈ ਹੋ ਗਿਆ, ਬਲੱਡ ਗਾੜ੍ਹਾ ਹੋ ਗਿਆ ਜੀ, ਤਾਂ ਕਾਰਨ ਇਹਦਾ ਸਾਡਾ ਲਾਈਫ ਸਟਾਈਲ, ਸਾਡਾ ਖਾਣ ਪੀਣ। ਅਸੀਂ ਕਿੰਨੀਆਂ ਕੁ ਚੀਜ਼ਾਂ ਛੱਡ ਦੇਵਾਂਗੇ ਦੱਸੋ ਤੁਸੀਂ? ਚੰਗੀਆਂ ਚੀਜ਼ਾਂ ਤਾਂ ਅਸੀਂ ਖਾ ਨਹੀਂ ਰਹੇ। ਅਤੇ ਜਦੋਂ ਸਾਨੂੰ ਕਈ ਵਾਰਾਂ ਕਿਸੇ ਦੇ ਆਪਾਂ ਘਰ ਵੀ ਜਾਂਦੇ, ਦੇਖਿਆ ਚਾਹ ਦੇ ਨਾਲ ਬਿਸਕੁਟ ਨਮਕੀਨ ਰੱਖਿਆ, ਤਾਂ ਅਸੀਂ ਬਿਸਕੁਟ ਨੂੰ ਹੱਥ ਨਹੀਂ ਪਾਉਂਦੇ, ਚਾਹੇ ਉਹ ਪੀਪੇ ਵਾਲਾ ਕਹਿਣ ਜੀ ਇਹ ਪੀਪੇ ਵਾਲੇ ਬਿਸਕੁਟ ਆ ਜੀ, ਆਪਣੇ ਘਰੇ ਬਣਾਏ ਲੈ ਲਓ, ਪਰ ਆਪਾਂ ਨਮਕੀਨ ਖਾ ਕੇ ਖੁਸ਼ ਹੁੰਦੇ ਹਾਂ।
ਸੋ ਅੱਜ ਦੀ ਵੀਡੀਓ ਤੁਹਾਨੂੰ ਮੇਰੀ ਬਹੁਤ ਵਧੀਆ ਲੱਗੀ ਹੋਊਗੀ। ਅਗਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਔਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਤੇ ਜੇ ਮੇਰੀ ਵੀਡੀਓ ਚੰਗੀ ਲੱਗਦੀ ਆ ਤਾਂ ਸਬਸਕ੍ਰਾਈਬ ਕਰਨਾ ਬਣਦਾ। Thank you so much, all the best. ਮਿਲਦੇ ਹਾਂ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।